ਅੱਜ ਜਿਹੜੇ ਸਫਾਈ ਹੋਣ ਲੱਗੀ ਆ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਸ ਮੈਡਮ ਆਈ ਹੈ ਸਾਡੇ ਨਗਰ 'ਚ, ਸਾਨੂੰ ਸਭ ਨੂੰ ਬੁਲਾਇਆ ਹੈਗਾ ਆ, ਸਾਨੂੰ ਬਹੁਤ ਮਾਣ ਹੈ ਇਹਨਾਂ ਦੇ ਉੱਤੇ, ਸਾਨੂੰ ਭਰੋਸਾ ਹੈਗਾ। ਇਹਨਾਂ ਨੇ ਹਿੱਕ ਥਾਪੜ ਕੇ ਇਹ ਗੱਲ ਕਹੀ ਹੈ ਵੀ ਜਿਹੜੇ ਅੱਗੇ ਕੰਮ ਰੁਕੇ ਹੋਏ ਸੀ, ਉਹ ਮੈਂ ਤੁਹਾਡੇ ਕਰਕੇ ਦੇਊਂਗੀ। ਸਾਨੂੰ ਪਾਣੀ ਦਾ ਸਭ ਤੋਂ ਵੱਡਾ ਦੁੱਖ ਸੀ, ਉਹ ਪਾਣੀ ਦਾ ਇਹਨਾਂ ਨੇ ਕੰਮ ਕਰ ਦੇਣਾ, ਸੀਵਰੇਜ ਸਾਫ਼ ਕਰਾਉਂਦੇ ਨੇ। ਅੱਗੋਂ ਵਾਸਤੇ ਕਹਿੰਦੇ ਬਿਲਕੁਲ ਬੰਦ ਨਹੀਂ ਹੋਊਗਾ। ਮਸ਼ੀਨਾਂ ਚੰਡੀਗੜ੍ਹੋਂ ਆਈਆਂ ਨੇ।
ਕਿੰਨੇ ਸਾਲ ਹੋ ਗਏ ਇਹਨੂੰ ਬੰਦ ਹੋਏ ਨੂੰ?
ਸਾਨੂੰ ਭਰੋਸਾ ਇਹਨਾਂ ਤੇ।
ਕਿੰਨੇ ਸਾਲ ਹੋ ਗਏ ਬੰਦ ਹੋਏ ਨੂੰ?
ਬੰਦ ਹੋਏ ਤਾਂ ਕਈ ਸਰਕਾਰਾਂ ਆ ਗਈਆਂ, ਸਾਡਾ ਨਹੀਂ ਕੰਮ ਬਣਿਆ।
ਸਾਡੇ ਨਾਲ ਇਸ ਵਕਤ ਮੌਜੂਦ ਨੇ ਹਲਕਾ ਵਿਧਾਇਕਾ ਬੀਬੀ ਰਜਿੰਦਰਪਾਲ ਕੌਰ ਛੀਨਾ। ਆਓ ਅਸੀਂ ਉਹਨਾਂ ਕੋਲੋਂ ਜਾਣ ਲੈਂਦੇ ਹਾਂ ਕਿ ਅੱਜ ਜਿਹੜੇ ਜਿਹੜੇ ਉਦਘਾਟਨ ਕੀਤੇ ਆ, ਕਿੰਨੇ ਕਿੰਨੇ ਲੱਖ ਦੇ ਔਰ ਕਿਹੜੀਆਂ ਕਿਹੜੀਆਂ ਸੜਕਾਂ ਦਾ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਮਹੂਰਤ ਕੀਤੇ ਗਏ ਨੇ। ਸਤਿ ਸ਼੍ਰੀ ਅਕਾਲ ਮੈਡਮ। ਅੱਜ ਜਿਹੜੇ ਜਿਹੜੇ ਤੁਸੀਂ ਮਹੂਰਤ ਕੀਤੇ ਨੇ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕਿੰਨੇ ਕਿੰਨੇ ਲੱਖ ਦੇ ਟੈਂਡਰ ਜਿਹੜੇ ਉਹ ਲੱਗੇ ਨੇ ਤੇ ਕਿੰਨੇ ਕਿੰਨੇ ਟਾਈਮ ਤੱਕ ਜਿਹੜੀਆਂ ਸੜਕਾਂ ਪਾਸ ਹੋ ਜਾਣਗੀਆਂ?
ਸਭ ਤੋਂ ਪਹਿਲਾਂ ਤਾਂ ਲਾਲ ਮੰਦਰ ਵਾਲਾ ਜਿਹੜਾ ਉਦਘਾਟਨ ਕਰਕੇ ਆਏ ਆ, ਜਿਹਦੀ ਕੋਸਟ ਹੈਗੀ ਆ 30.5 ਲੱਖ। ਉਸ ਤੋਂ ਅੱਗੇ ਅਸੀਂ ਸਤਸੰਗ ਘਰ ਦੇ ਦੋਨੋਂ ਉਸ ਸਾਈਡ ਜਿਹੜੀ 1.5 ਕਿਲੋਮੀਟਰ ਦੀ ਜਿਹੜੀ ਰੋਡ ਆ ਤੇ 1 ਕਰੋੜ 2 ਲੱਖ ਦੀ ਆ। ਤੀਜੀ ਅਸੀਂ ਇਹ ਜਨਰਲ ਮੋਹਨ ਸਿੰਘ ਰੋਡ ਤੋਂ ਲੈ ਕੇ ਬਿਹਾਰੀ ਚੌਂਕ ਤੱਕ ਰੋਡ ਦਾ ਉਦਘਾਟਨ ਕਰ ਰਹੇ ਹਾਂ, ਜਿੱਥੇ ਕਿ ਮੇਰੇ ਨਾਲ ਇੰਡਸਟਰੀਲਿਸਟ ਖੜੇ ਆ, ਜਿਹੜਾ ਕਿ ਰੋਡ ਦਾ ਬਹੁਤ ਬੁਰਾ ਹਾਲ ਸੀਗਾ ਤੇ ਇਹਦੀ 45 ਲੱਖ ਦੀ ਕੋਸਟਿੰਗ ਆ, ਲੇਕਿਨ ਟੈਂਡਰ ਕੋਸਟ ਆ। ਇਹਦੇ ਜਿਹੜੀ ਹੈਗੀ ਆ ਰੋਡ ਜਿਹੜੀ ਆ, 40 ਤੋਂ 50 ਟਨ ਦੇ ਇੱਥੇ ਟਰਾਲੇ ਨਿਕਲਦੇ ਆ, ਸਰੀਆ ਪਾ ਕੇ ਸਿਰਫ ਬੈਲਟ ਵਾਲੀ ਰੋਡ ਬਣੂਗੀ। ਔਰ ਮੈਂ ਇੱਥੋਂ ਦੇ ਜਿਹੜੇ ਇੰਡਸਟਰੀਲਿਸਟ ਭਰਾ ਹੈਗੇ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਇਹ 20 ਤੋਂ 22 ਦਿਨ ਦਾ ਜਿਹੜਾ ਸਮਾਂ ਹੁੰਦਾ ਰੋਡ ਨੂੰ ਬਣਨ ਦਾ, ਉਹਨੇ ਦਿਨਾਂ ਦੀ ਅਪੀਲ ਕੀਤੀ ਜਾਂਦੀ ਹੈ। ਇਹਦੇ ਉੱਤੇ ਅਸੀਂ ਪਾਣੀ ਖੜਾ ਕਰਾਂਗੇ ਕਿ ਆਪਣੇ 20-22 ਦਿਨ ਆਪਣੇ ਜਿਹੜੇ ਵਾਹੀਕਲ ਆ, ਉਹ ਆਪਣੇ ਬਾਹਰ ਖੜੇ ਕਰ ਦੇਣ ਤਾਂ ਕਿ ਇਹਦੀ ਸਟਰੈਂਥ ਪੂਰੀ ਹੋ ਜਾਵੇ।
ਮੈਡਮ, ਜਿੱਦਾਂ ਦੇਖਿਆ ਜਾਂਦਾ ਕਿ ਹੁਣ ਤਾਂ ਆਪਾਂ ਮਹੂਰਤ ਜਿਹੜੇ ਕਰ ਰਹੇ ਹਾਂ ਤੇ ਸੜਕਾਂ ਵੀ ਜਿਹੜੀਆਂ ਪ੍ਰੋਪਰ ਬਣ ਰਹੀਆਂ ਨੇ, ਪਿਛਲੇ ਸਮੇਂ ਦੇ ਵਿੱਚ ਵੀ ਮਹੂਰਤ ਕੀਤੇ ਸੀ, ਸੜਕਾਂ ਕਾਫੀ ਜ਼ਿਆਦਾ ਜਿਹੜੀਆਂ ਬਣ ਗਈਆਂ। ਜਿਹੜੀਆਂ ਸੜਕਾਂ ਰਹਿੰਦੀਆਂ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਾਫੀ ਲੋਕ ਜਿਹੜੇ ਪਰੇਸ਼ਾਨ ਨੇ, ਉਹਨਾਂ ਬਾਰੇ ਵੀ ਅੱਗੇ।
ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦਾਅਵਾ ਵੀ ਕਰਦੀ ਹਾਂ ਔਰ ਵਾਅਦਾ ਵੀ ਕਰਦੀ ਹਾਂ ਕਿ ਹਲਕਾ ਦੱਖਣੀ ਦੇ ਵਿੱਚ ਕੋਈ ਐਸੀ ਰੋਡ ਨਹੀਂ ਹੋਊਗੀ ਜਿਹੜੀ ਰਹਿ ਜਾਊਗੀ, ਕਿਉਂਕਿ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਇਲੈਕਸ਼ਨ ਦੇ ਸਮੇਂ ਕਿ ਇਹ ਹਲਕੇ ਨੂੰ ਅਸੀਂ ਸ਼ਿੰਗਾਰਾਂਗੇ, ਚਾਹੇ ਉਹ ਇੱਥੋਂ ਦੇ ਪਾਰਕ ਹੋਣ, ਚਾਹੇ ਇੱਥੋਂ ਦੀ ਨਹਿਰ ਵਾਲੀ ਗ੍ਰੀਨ ਬੈਲਟ ਹੋਵੇ, ਚਾਹੇ ਮੁਹੱਲਾ ਕਲੀਨਿਕ ਹੋਣ, ਚਾਹੇ ਸਕੂਲ ਹੋਣ, ਚਾਹੇ ਸੜਕਾਂ ਹੋਣ, ਹਰ ਇੱਕ ਇੱਕ ਕੀਤਾ ਹੋਇਆ ਵਾਅਦਾ ਅਸੀਂ ਪੂਰਾ ਕਰਾਂਗੇ।
ਸਰਬਜੀਤ ਸਿੰਘ ਸਰਬਾ, ਵਾਰਡ ਨੰਬਰ 34।
ਤੇ ਕੀ ਕਹਿਣਾ ਚਾਹੋਗੇ ਅੱਜ?
ਅੱਜ ਬਹੁਤ ਖੁਸ਼ੀ ਦੀ ਗੱਲ ਆ, ਸਾਡੇ ਹਲਕਾ ਸਾਊਥ ਤੋਂ ਐਮਐਲਏ ਸ਼੍ਰੀਮਤੀ ਰਜਿੰਦਰਪਾਲ ਕੌਰ ਛੀਨਾ ਜੀ, ਜੋ ਕਿ ਪਿਛਲੇ ਦਿਨਾਂ ਤੋਂ ਹਰ ਰੋਜ਼ ਉਦਘਾਟਨ ਕਰ ਰਹੇ ਨੇ। ਸਾਡੇ ਜੋ ਵੀ ਉਦਘਾਟਨ ਹੁੰਦੇ ਨੇ, ਵਾਰਡ ਕਾਡਰ ਹੋ ਕੇ ਨਾਲ ਦੀ ਨਾਲੇ ਕੰਮ ਸ਼ੁਰੂ ਹੁੰਦਾ। ਅੱਜ ਤੱਕ ਕੋਈ ਵੀ ਕੰਮ ਸਾਡਾ ਪੈਂਡਿੰਗ ਨਹੀਂ ਰਿਹਾ ਵੀ ਪੱਥਰ ਲਾ ਦਿੱਤਾ ਹੋਵੇ ਤੇ ਕੰਮ ਨਾ ਸਿਰੇ ਚੜ੍ਹਿਆ ਹੋਵੇ। ਅੱਜ ਜੋ ਬਾਪੂ ਮਾਰਕੀਟ ਤੋਂ ਲੈ ਕੇ ਗੁਰਮੇਲ ਨਗਰ, ਨਿਊ ਯਾਦ ਨਗਰ, ਲਾਲ ਪੱਥਰ ਮੰਦਰ ਵਾਲੇ ਕੋਲ ਦੀ ਜਿਹੜੀ ਸੁਰੱਖਿਆ ਹਸਪਤਾਲ ਤੱਕ ਸੀਮੈਂਟ ਵਾਲੀ ਸੜਕ ਬਣਨ ਜਾ ਰਹੀ ਆ, ਕਿਉਂਕਿ ਇੱਥੇ ਸ਼ਾਪਕੀਪਰ ਨੇ, ਗਰੀਬ ਲੋਕ ਵੱਸਦੇ ਆ, ਬੜੀ ਸੜਕ ਟੁੱਟੀ ਹੋਈ ਸੀ, ਬਹੁਤ ਬੁਰਾ ਹਾਲ ਸੀ। ਇਸ ਕਰਕੇ ਸੜਕ ਬਣਨ ਨਾਲ ਲੋਕ ਖੁਸ਼ੀ ਮਹਿਸੂਸ ਕਰ ਰਹੇ ਨੇ।
ਤੇ ਇਹ ਕਿੰਨੀ ਦੇਰ ਤੋਂ ਸੜਕ ਨਹੀਂ ਬਣੀ ਹੈ?
ਇਹਨੂੰ 25-30 ਸਾਲ ਹੋ ਗਏ ਤਕਰੀਬਨ। ਇਸ ਏਰੀਏ ਦੇ ਵਿੱਚ ਜੋ ਵੀ ਅਸੀਂ ਸੜਕਾਂ ਬਣਾਈਆਂ ਨੇ, ਪਹਿਲਾਂ ਵੀ ਬਣਾਈਆਂ ਨੇ, ਹੁਣ ਵੀ ਮਹੂਰਤ ਕਰ ਰਹੇ ਹਾਂ। ਤਕਰੀਬਨ ਸਾਰੀਆਂ ਸੜਕਾਂ ਹੀ 20-20, 25-25 ਸਾਲ ਤੋਂ ਕਦੇ ਕਿਸੇ ਨੇ ਪੁੱਛਿਆ ਨਹੀਂ, ਜੋ ਹੁਣ ਬਣਨ ਜਾ ਰਹੀਆਂ ਨੇ।
ਪਹਿਲੇ ਐਮਐਲਏ ਕੌਣ ਸੀ ਇੱਥੇ?
ਪਹਿਲੇ ਇੱਥੇ ਐਮਐਲਏ ਸਰਦਾਰ ਬਲਵਿੰਦਰ ਸਿੰਘ ਬੈਂਸ ਸੀ।
ਉਹਨਾਂ ਨੇ ਕਦੇ ਨਹੀਂ ਸਾਥ ਦਿੱਤੀ ਹੈ ਲੋਕਾਂ ਦੀ?
ਨਹੀਂ, ਉਹ ਸਰਕਾਰ ਤੋਂ ਬਾਹਰ ਸੀਗੇ ਜੀ। ਸਰਕਾਰ ਤੋਂ ਬਾਹਰ ਨਹੀਂ ਕੰਮ ਹੁੰਦਾ, ਸਰਕਾਰ ਵਾਲਿਆਂ ਦਾ ਹੀ ਕੰਮ ਹੁੰਦਾ ਜੋ ਸਰਕਾਰ 'ਚ ਰਹਿੰਦੇ ਆ ਬੰਦੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਫਿਰ?
ਲੋਕ ਸਾਡੇ ਬਾਰੇ ਭਲੀ ਭਾਂਤੀ ਜਾਣਦੇ ਆ ਵੀ ਅੱਜ ਤੱਕ ਜੋ ਵੀ ਅਸੀਂ ਕੰਮ ਕਹਿੰਦੇ ਆ, ਘੱਟ ਬੋਲਦੇ ਆ, ਕੰਮ ਜ਼ਿਆਦਾ ਕਰਦੇ ਆ। ਲੋਕ ਚੰਗੀ ਤਰ੍ਹਾਂ ਜਾਣਦੇ ਆ, ਕੋਈ ਵੀ ਜੋ ਕਹਿੰਦੇ ਆ ਉਹ ਕੰਮ ਸ਼ੁਰੂ ਹੁੰਦਾ ਹੀ ਹੁੰਦਾ। ਲੋਕ ਸਾਡੇ ਨਾਲ ਜੁੜੇ ਇਸ ਕਰਕੇ ਆ ਕਿਉਂਕਿ ਅਸੀਂ ਜੋ ਬੋਲਦੇ ਆ ਸੱਚ ਹੀ ਬੋਲਦੇ ਆ।
ਨਾਲ ਹੁਣ ਇਸ ਵਕਤ ਮੌਜੂਦ ਨੇ ਇੰਡਸਟਰੀ ਦੇ ਮੈਂਬਰ ਵੀ ਕਹਿ ਦਿੰਦੇ ਆ ਤੇ ਜਿਨ੍ਹਾਂ ਦੀ ਇੱਥੇ ਇੰਡਸਟਰੀ ਆ, ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੰਨਾ ਸਮਾਂ ਜਿਹੜਾ ਇਸ ਰੋਡ ਨੂੰ ਦੇਖਦਿਆਂ ਹੋ ਗਿਆ ਵੀ ਅੱਜ ਤੱਕ ਬਣਿਆ ਹੀ ਨਹੀਂ?
ਇਹਦੀ ਪਿਛਲੇ ਲੰਬੇ ਸਮੇਂ ਤੋਂ ਰੋਡ ਜਿਹੜੀ ਆ, ਅਸੀਂ ਬਣੀ ਹੋਈ ਤਾਂ ਦੇਖੀ ਹੋਈ ਨਹੀਂ ਹੈਗੀ। ਇਹ ਕੱਚੀ ਹੋਈ ਆ ਤੇ 2005 ਤੋਂ ਤਾਂ ਯਾਨੀ ਕਿ ਇੱਥੇ ਕੋਈ ਰੋਡ ਹੈ ਹੀ ਨਹੀਂ, ਕੱਚੀ ਸੀਗੀ। ਤੇ ਪਿੱਛੇ ਕਾਫੀ ਅਸੀਂ ਰਿਕੁਐਸਟ ਵੀ ਕੀਤੀ ਡਿਪਾਰਟਮੈਂਟ ਵਗੈਰਾ ਨੂੰ, ਨਹੀਂ ਬਣੀ। ਚਲੋ ਹੁਣ ਆਪ ਸਰਕਾਰ ਆਈ ਆ ਤੇ ਸਾਡੇ ਮੈਨੇਜਿੰਗ ਡਾਇਰੈਕਟਰ ਨੇ ਹਨੀਸ਼ ਗੁਪਤਾ ਜੀ ਨਾਲ ਹੀ ਖੜ੍ਹੇ ਆ, ਉਹਨਾਂ ਨੇ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ, ਦੋ ਤਿੰਨ ਵਾਰ ਉਹਨਾਂ ਨਾਲ ਮੀਟਿੰਗ ਵੀ ਕੀਤੀ ਤੇ ਉਹਨਾਂ ਨੇ ਬਜਟ ਪਾਸ ਕਰਵਾ ਕੇ ਦਿੱਤਾ। ਤੇ ਮੌਜੂਦਾ ਐਮਐਲਏ ਨੇ ਆਪਣੇ ਆਏ ਹੋਏ ਨੇ ਉਰੇ ਨਾਲ ਤੇ ਰਜਿੰਦਰਪਾਲ ਕੌਰ ਛੀਨਾ ਜੀ, ਤੇ ਇਹਨਾਂ ਨਾਲ ਸੰਪਰਕ ਬਣਾ ਕੇ ਉਹਨਾਂ ਨੇ ਬਾਕੀ ਸਾਡੇ ਡਾਇਰੈਕਟਰ ਸਾਹਿਬ ਨਾਲ ਗੱਲਬਾਤ ਕਰਕੇ ਤੇ ਇਹ ਸੜਕ ਨੂੰ ਅੱਜ ਨੀਂਹ ਪੱਥਰ ਰੱਖਿਆ ਵਾ ਤੇ ਸੜਕ ਬਣਨ ਜਾ ਰਹੀ ਆ। ਤੇ ਬਾਕੀ ਅਸੀਂ ਰਿਕੁਐਸਟ ਕੀਤੀ ਆ ਕਿ ਸੜਕ ਪ੍ਰੋਪਰ ਵਧੀਆ ਤਰੀਕੇ ਨਾਲ ਬਣਾਈ ਜਾਵੇ, ਕਿਉਂਕਿ ਵੱਡੇ ਟਰੱਕ ਉਰੇ ਆਉਂਦੇ ਨੇ, 50-50 ਟਨ ਦੇ, 40 ਟਨ ਦੇ ਆਮ ਚੱਲਦੇ ਆ। ਤੇ ਉਹ ਹਿਸਾਬ ਨਾਲ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਪ੍ਰੋਪਰ ਵੇ ਨਾਲ ਐਨ ਵਧੀਆ ਤਕੜੀ ਸੜਕ ਬਣਾਵਾਂਗੇ ਤੇ ਬਾਕੀ ਜਿਹੜੀ ਪ੍ਰੋਬਲਮ ਸੀਗੀਆਂ ਉਹ ਸਾਡੀਆਂ ਹੱਲ ਹੋ ਜਾਣਗੀਆਂ। ਉਹਦੇ ਨਾਲ ਉਹ ਗੱਡੀਆਂ ਫਸਦੀਆਂ ਸੀ, ਉਹ ਹੋਰ ਪ੍ਰੋਬਲਮ ਸੀਗੀਆਂ, ਪਾਣੀ ਰੁਕ ਜਾਂਦਾ ਸੀ ਤੇ ਬੱਚੇ ਗਿਰਦੇ ਸੀ ਸਕੂਲਾਂ ਵਾਲੇ ਜਾਂ ਹੋਰ ਟਰੱਕ ਫਸ ਜਾਂਦੇ ਸੀ। ਤੇ ਧੰਨਵਾਦ ਕਰਦੇ ਹਾਂ ਅਸੀਂ ਆਪ ਸਰਕਾਰ ਦਾ ਤੇ MLA Rajinderpal Chhina ਜੀ ਮੈਡਮ ਦਾ ਬਹੁਤ ਬਹੁਤ, ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਕਿ ਉਹਨਾਂ ਨੇ ਉੱਚ ਕਦਮ ਚੱਕ ਕੇ ਇਹ ਸੜਕ ਬਣਾਉਣ ਦਾ ਨਿਰਣੈ ਲਿਆ। ਧੰਨਵਾਦ।
ਸਾਡੇ ਨਾਲ ਇਸ ਵਕਤ ਮੌਜੂਦ ਨੇ ਇੰਡਸਟਰੀ ਦੇ ਹਨੀਸ਼ ਗੁਪਤਾ ਜੀ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਜਿਹੜੀ ਸੜਕ ਬਣਨ ਜਾ ਰਹੀ ਹੈ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਸਟੈਪ ਲਿੱਤਾ ਜੀ MLA madam ਦੁਆਰਾ। ਐਕਚੁਅਲੀ ਕੀ ਹੈ, 2005 ਤੋਂ ਅਸੀਂ ਇੱਥੇ ਹੈਗੇ ਹਾਂ। ਸਾਡੀਆਂ ਚਾਰ ਫੈਕਟਰੀਆਂ ਹੈਗੀਆਂ ਇੱਥੇ ਹੈਗੀਆਂ। ਡਿਵੈਲਪਮੈਂਟ ਚਾਰਜਿਸ, ਹੋਰ ਕਾਰਪੋਰੇਸ਼ਨ ਨੂੰ ਚਾਰਜਿਸ, ਅਸੀਂ ਫੀਸ ਵਗੈਰਾ ਸਾਰੇ ਭਰਦੇ ਰਹੇ ਹਾਂ, ਪਰ ਅੱਜ ਤੱਕ ਕਦੇ ਸੁਣਵਾਈ ਨਹੀਂ ਹੋਈ। ਹੁਣ ਸਾਡਾ ਐਕਸਪੋਰਟ ਯੂਨਿਟ ਆ ਜੀ, ਯੂਰਪ, ਅਮੈਰੀਕਾ ਮਾਲ ਜਾਂਦਾ ਵਾ ਸਾਡਾ ਅਤੇ ਸਾਡੇ ਕਸਟਮਰਸ ਆਉਂਦੇ ਆ। ਹੁਣ 8 ਤਰੀਕ ਨੂੰ ਵੀ ਆ ਰਹੇ ਆ। ਉਹ ਕਸਟਮਰ ਕਈ ਰਿਪੀਟ ਆਉਂਦੇ ਆ, ਉਹਨਾਂ ਨੂੰ ਹਮੇਸ਼ਾ ਕਹਿ ਦਿੰਦੇ ਆ ਕਿ ਯਾਰ ਸੜਕ ਅਗਲੀ ਵਾਰ ਬਣੀ ਹੋਏਗੀ, ਅਗਲੀ ਵਾਰ ਬਣੀ ਹੋਏਗੀ। ਲੇਕਿਨ ਕੀ ਕਹਿੰਦੇ ਆ ਕਿ ਯੂਰੋਪੀਅਨ ਬੰਦੇ ਆਉਂਦੇ ਆ ਪੂਰੇ। ਚਲੋ ਏਅਰਪੋਰਟ ਦੀ ਕਮੀ ਹੈਗੀ, ਚੰਡੀਗੜ੍ਹ ਤੋਂ ਅਸੀਂ ਰਿਸੀਵ ਲਿਆਉਂਦੇ ਹਾਂ, ਦਿੱਲੀ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਰੈਡੀਸਨ ਹਯਾਤ 'ਚ ਰੁਕਵਾ ਦਿੰਦੇ ਹਾਂ। ਸੜਕ ਤੋਂ ਇੱਥੋਂ ਜਦੋਂ ਜੁਗਿਆਨੇ ਤੋਂ ਐਂਟਰ ਕਰੀਦਾ ਨਾ ਜੀ, ਇਹ ਸੜਕ ਦੇਖ ਕੇ ਉਹ ਬਿਲਕੁਲ ਘਬਰਾ ਜਾਂਦੇ ਕਿ ਯਾਰ ਅਸੀਂ ਗਲਤ ਜਗ੍ਹਾ ਤਾਂ ਨਹੀਂ ਆ ਗਏ, ਅਸੀਂ ਫੈਕਟਰੀ 'ਚ ਜਿੱਦਾਂ ਸਾਡੇ ਮਾਲ ਕਿਵੇਂ ਬਣਾਉਣਗੇ। ਫੈਕਟਰੀ ਦੇ ਅੰਦਰ ਵੜ ਕੇ ਫਿਰ ਚਲੋ ਖੁਸ਼ ਹੋ ਜਾਂਦੇ ਆ, ਲੇਕਿਨ ਬਾਰਿਸ਼ਾਂ ਦੇ ਟਾਈਮ 'ਚ ਉਹ ਸਾਨੂੰ ਮਤਲਬ ਕਿ ਸਾਨੂੰ ਡਰ ਲੱਗਦਾ ਰਹਿੰਦਾ ਕਿ ਇਹ ਸਾਨੂੰ ਔਡਰ ਦੇ ਕੇ ਜਾਣਗੇ ਕਿ ਨਹੀਂ ਦੇ ਕੇ ਜਾਣਗੇ। ਅਤੇ ਗੱਡੀਆਂ ਤਾਂ ਤੁਸੀਂ ਕਰੋੜ ਕਰੋੜ ਦੀਆਂ ਰੱਖੀਆਂ ਹੋਈਆਂ, ਮਰਸੀਡੀਜ਼, ਪੋਰਸ਼ ਰੱਖੀ ਹੋਈ ਆ, ਅਤੇ ਉਹ ਖੁਸ਼ ਹੁੰਦੇ ਆ, ਲੇਕਿਨ ਆਹ ਸੜਕ 'ਤੇ ਆ ਕੇ ਉਹਨਾਂ ਦਾ ਮਨ ਖਰਾਬ ਹੋ ਜਾਂਦਾ ਵਾ। ਸੀਵਰੇਜ ਬਲੋਕ ਹੁੰਦੇ ਆ, ਬੈਕ ਮਾਰਦੇ ਆ, ਟੋਇਲਟ 'ਚ ਮਤਲਬ ਸਾਰਾ ਬੈਕ ਮਾਰਦੇ ਆ, ਸਮੈਲ ਆਉਂਦੀ ਆ ਸੀਵਰੇਜ ਦੀ ਅਤੇ ਪਾਣੀ ਨਹੀਂ ਨਿਕਲ ਪਾਉਂਦਾ। ਅਤੇ ਫੈਕਟਰੀ ਦੇ ਅੰਦਰ ਸਾਨੂੰ ਡਰ ਲੱਗਦਾ ਕਿ ਪਾਣੀ ਦਾ ਲੈਵਲ ਵੱਧ ਕੇ ਅੰਦਰ ਆ ਕੇ ਮਸ਼ੀਨਾਂ ਦੇ ਵਿੱਚ ਨਾ ਪਾਣੀ ਆ ਜੇ ਜਾਂ ਸਾਡੀ ਫੈਕਟਰੀ ਨਾ ਰੁਕ ਜੇ, ਇਹ ਚੀਜ਼ ਦਾ ਡਰ ਹੁੰਦਾ। ਲੇਕਿਨ ਬਹੁਤ ਰਿਕੁਐਸਟ ਕੀਤੀ ਅਸੀਂ, ਲੇਕਿਨ ਮੈਡਮ ਨਾਲ ਗੱਲ ਹੋ ਲਈ, ਮੈਡਮ ਕਹਿੰਦੇ ਆ ਬਾਰਿਸ਼ਾਂ ਤੋਂ ਬਾਅਦ ਅਸੀਂ ਪੱਕਾ ਸੜਕ ਬਣਾ ਕੇ ਦੇਵਾਂਗੇ, ਅਤੇ ਇਹਨਾਂ ਨੇ ਆਪਣਾ ਵਾਅਦਾ ਜਿਹੜਾ ਹੈਗਾ ਵਾ ਉਹ ਪੂਰਾ ਕੀਤਾ ਵਾ। ਅਤੇ ਆਹ ਦੇਖੋ ਤੁਹਾਡੇ ਸਾਹਮਣੇ ਅੱਜ ਉਦਘਾਟਨ ਕਰ ਗਿਆ। ਹੁਣ ਅਸੀਂ ਕਹਿੰਦੇ ਹਾਂ ਕਿ ਜਲਦੀ ਜਲਦੀ ਬਣੇ। ਅਤੇ ਇੱਥੇ ਮੇਨ ਗੱਲ ਇਹ ਹੈ ਨਾ ਜੀ, ਸਾਡੇ ਜਿਵੇਂ ਸਾਡੀ ਫੈਕਟਰੀ ਅੱਗੇ ਦੋ ਤਿੰਨ ਸੀਵਰੇਜ ਦੇ ਢੱਕਣ ਖੁੱਲ੍ਹੇ ਆ, ਬਲੋਕ ਆ, ਜਦੋਂ ਪਾਣੀ ਭਰਦਾ ਸੀਵਰੇਜ ਉਹ ਦਿਖਦੇ ਤਾਂ ਹੈ ਨਹੀਂ ਢੱਕਣ, ਉਹ ਕੋਈ ਨਾ ਕੋਈ ਗੱਡੀ ਡਿੱਗ ਜਾਂਦੀ ਆ, ਗੱਡੀ ਫਸ ਜਾਂਦੀ ਆ। ਮੇਰੇ ਕੋਲ ਵੀਡੀਓ ਫੋਟੋਜ਼ ਬਣੀ ਹੈਗੀ ਆ, ਉਹ ਸਾਡੇ ਤੋਂ ਹੈਲਪ ਮੰਗਦੇ ਆ ਕਿ ਭਾਈ ਸਾਹਿਬ ਆਪਣੀ ਕ੍ਰੇਨ ਭੇਜ ਦਿਓ।
ਹੁਣ ਤੁਸੀਂ ਇਸ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਅੱਜ ਹਲਕਾ ਵਿਧਾਇਕਾਂ ਵੱਲੋਂ ਉਦਘਾਟਨ ਕੀਤਾ ਗਿਆ ਤੇ ਇਹ ਕੰਮ ਬੜੀ ਜਲਦੀ ਜਿਹੜਾ ਸ਼ੁਰੂ ਵੀ ਕਰ ਦਿੱਤਾ ਗਿਆ?
ਇਹ ਤਾਂ ਬਹੁਤ ਇਹਨੂੰ ਦੇਖਣਾ ਕੀ ਹੈ ਜੀ, ਜੋ 15 ਵੀ 18 ਸਾਲਾਂ 'ਚ ਨਹੀਂ ਹੋਇਆ, ਅੱਜ ਹੋ ਰਿਹਾ ਤਾਂ ਅੱਛਾ ਹੀ ਲੱਗੇਗਾ ਨਾ ਜੀ।
ਖੁਸ਼ ਹੋ ਤੁਸੀਂ ਇਸ ਕੰਮ?
ਖੁਸ਼ ਆ ਜੀ, ਖੁਸ਼ ਆ। ਬਾਕੀ ਸਾਰੇ ਇੰਡਸਟਰੀ ਵਾਲੇ ਵੀ ਸਭ ਨੂੰ ਇੱਕ ਦੂਜੇ ਨੂੰ ਮੁਬਾਰਕਾਂ ਦੇ ਰਹੇ ਆ।
ਸੋ ਤੁਸੀਂ ਦੇਖਿਆ ਹਲਕਾ ਵਿਧਾਇਕ ਬੀਬੀ ਰਜਿੰਦਰਪਾਲ ਕੌਰ ਛੀਨਾ ਨੇ ਵੀ ਦੱਸਿਆ ਤੇ ਕਿੰਨੇ ਕਿੰਨੇ ਲੱਖ ਰੁਪਏ ਦੇ ਜਿਹੜੇ ਬਜਟ ਨੇ ਤੇ ਕਿੱਥੋਂ ਕਿੱਥੋਂ ਸੜਕਾਂ ਜਿਹੜੀਆਂ ਬਣ ਕੇ ਲੋਕਾਂ ਨੂੰ ਦੇ ਦਿੱਤੀਆਂ ਜਾਣਗੀਆਂ ਅਤੇ ਇੰਡਸਟਰੀਲਿਸਟ ਵੀ ਜਿਹੜੇ ਕਿਤੇ ਨਾ ਕਿਤੇ ਖੁਸ਼ ਨਜ਼ਰ ਆ ਰਹੇ ਨੇ ਕਿਸੇ ਸੜਕਾਂ ਨੂੰ ਲੈ ਕੇ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਸੜਕਾਂ ਦਾ ਜਿਹੜਾ ਬਾਹਲਾ ਬੁਰਾ ਹਾਲ ਸੀਗਾ। ਤੁਸੀਂ ਦੇਖਦੇ ਰਹੋ Jujhar Times, ਕੈਮਰਾਮੈਨ ਵਿਕਾਸ ਦੇ ਨਾਲ ਵਰਿੰਦਰ ਸਿੰਘ ਮਣਕੂ ਦੀ ਇਹ ਵਿਸ਼ੇਸ਼ ਰਿਪੋਰਟ।